ਹਾਂਜੀ, ਗੱਲ ਕਰਾਂਗੇ Matt te parda ਵੀਡੀਓ ਦੇ ਬਾਰੇ। ਜਿਸ ਤਰ੍ਹਾਂ ਆਪਾਂ ਲਾਸਟ ਪਾਰਟ ਦੇ ਵਿੱਚ ਵੇਖਿਆ ਹੈ ਕਿ Matt te parda ਵੀਡੀਓ ਦੇ ਵਿੱਚ ਪ੍ਰੀਤ ਬਹੁਤ ਹੀ ਜ਼ਿਆਦਾ ਆਪਣੇ ਮਾਂ ਨੂੰ ਯਾਦ ਕਰਕੇ ਵਿਲਕ ਰਹੀ ਹੈ, ਕਲਪ ਰਹੀ ਹੈ ਤੇ ਆਪਣੇ ਭਰਾ ਤੇ ਭਰਜਾਈ ਨੂੰ ਤੇ ਆਪਣੇ ਛੋਟੇ ਭਤੀਜੇ ਨੂੰ ਮਿਲਣ ਦੇ ਲਈ ਤੜਫ ਰਹੀ ਹੈ। ਸੋ ਇੱਥੇ ਉਸ ਨੇ ਗਲਤੀ ਹੀ ਇੰਨੀ ਵੱਡੀ ਕੀਤੀ ਹੈ ਕਿ ਉਸ ਦੀ ਕੋਈ ਵੀ ਪੇਸ਼ ਨਹੀਂ ਜਾ ਰਹੀ ਕਿ ਉਹ ਆਪਣੇ ਮਾਪਿਆਂ ਨੂੰ ਦੁਬਾਰਾ ਮਿਲ ਸਕੇ। ਤੇ ਇੱਥੇ ਉਹ ਹਰ ਤਿਉਹਾਰ 'ਤੇ, ਹਰ ਤਿੱਥ ਤਿਉਹਾਰ 'ਤੇ ਆਪਣੇ ਭਰਾ ਨੂੰ ਯਾਦ ਕਰ ਰਹੀ ਹੋਏ, ਕਿਉਂਕਿ ਉਸ ਨੇ ਇੰਨੀ ਵੱਡੀ ਗਲਤੀ ਕਰ ਲਈ ਹੈ ਕਿ ਜਿਸ ਦੇ ਕਾਰਨ ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਆਪਣੇ ਭਰਾ ਨੂੰ, ਆਪਣੇ ਭਤੀਜੇ ਨੂੰ ਤੇ ਮਾਪਿਆਂ ਨੂੰ ਨਹੀਂ ਮਿਲ ਸਕਦੀ। ਤੇ ਖਾਸ ਕਰਕੇ ਹੁਣ ਉਸ ਨੂੰ ਰੱਖੜੀ ਦੇ ਤਿਉਹਾਰ 'ਤੇ ਆਪਣੇ ਸੋਨੂੰ ਵੀਰ ਦੀ ਬਹੁਤ ਜ਼ਿਆਦਾ ਯਾਦ ਆ ਰਹੀ ਹੈ ਤੇ ਉਹ ਤੜਫ ਤੜਫ ਕੇ, ਚਿਲਾ ਚਿਲਾ ਕੇ ਕਹਿ ਰਹੀ ਹੈ ਕਿ ਮੈਂ ਕਦੋਂ ਆਪਣੇ ਵੀਰ ਦੇ ਕੋਲ ਜਾਵਾਂ ਤੇ ਕਦੋਂ ਉਹਦੇ ਗੁੱਟ 'ਤੇ ਰੱਖੜੀ ਸਜਾਵਾਂ। ਇਸ ਤਰ੍ਹਾਂ ਹੁਣ ਉਹਦੇ ਪੱਲੇ ਸਿਰਫ ਪਛਤਾਵਾ ਰਹਿ ਗਿਆ ਹੈ, ਹੋਰ ਕੁਝ ਨਹੀਂ ਰਹਿ ਗਿਆ ਹੈ। ਬਸ ਉਸ ਨੂੰ ਹੁਣ ਤੜਫਣਾ ਲੱਗੀ ਹੋਈ ਹੈ ਆਪਣੇ ਮਾਪਿਆਂ ਦੇ ਨਾਲ ਮਿਲਣ ਦੀ, ਜੋ ਕਿ ਉਹਦੀ ਰੀਝ ਹੁਣ ਕਦੇ ਵੀ ਪੂਰੀ ਨਹੀਂ ਹੋ ਸਕਦੀ। ਉਸ ਨੂੰ ਯਾਦਾਂ ਆ ਰਹੀਆਂ ਹਨ, ਮੈਂ ਕਿਸ ਤਰ੍ਹਾਂ ਆਪਣੇ ਭਰਾ ਭਰਜਾਈ ਕੋਲੋਂ ਪਿਆਰ ਲੈਂਦੀ ਸੀ ਤੇ ਧੱਕੇ ਨਾਲ ਚੀਜ਼ਾਂ ਆਪਣੇ ਵੀਰ ਕੋਲੋਂ ਲੈਂਦੀ ਸੀ ਤੇ ਮੇਰਾ ਵੀਰ ਵੀ ਮੈਨੂੰ ਮੂੰਹੋਂ ਮੰਗੀ ਚੀਜ਼ ਦਵਾਉਂਦਾ ਹੁੰਦਾ ਸੀ ਤੇ ਜਿਹੜੀ ਚੀਜ਼ 'ਤੇ ਮੈਂ ਹੱਥ ਰੱਖਦੀ ਸੀ ਤੇ ਮੇਰੇ ਬੋਲਣ ਤੋਂ ਪਹਿਲਾਂ ਹੀ ਉਹ ਚੀਜ਼ ਹਾਜ਼ਰ ਹੋ ਜਾਂਦੀ ਸੀ ਘਰ ਦੇ ਵਿੱਚ। ਤੇ ਇੱਥੇ ਹੁਣ ਮੈਂ ਇੱਕ ਛੋਟੀ ਜਿਹੀ ਸੂਈ ਤੱਕ ਦੀ ਵਰਗੀ ਚੀਜ਼ ਨੂੰ ਵੀ ਤਰਸ ਰਹੀ ਹਾਂ ਤੇ ਉੱਥੇ ਮੈਨੂੰ ਇੰਨੀਆਂ ਇੰਨੀਆਂ ਵੱਡੀਆਂ ਮੇਰੀਆਂ ਫਰਮਾਇਸ਼ਾਂ ਪੂਰੀਆਂ ਕੀਤੀਆਂ ਜਾਂਦੀਆਂ ਸੀ। ਸੋ ਹੁਣ ਦਿਨ ਪ੍ਰਤੀ ਦਿਨ ਸਾਲ ਦੇ ਵਿੱਚ ਬਹੁਤ ਹੀ ਜ਼ਿਆਦਾ ਤਿੱਥ ਤਿਉਹਾਰ ਆਉਂਦੇ ਹਨ, ਜਿਸ ਤਰ੍ਹਾਂ ਤੇ ਹਰ ਤਿਉਹਾਰ 'ਤੇ ਉਹ ਆਪਣੇ ਮਾਪਿਆਂ ਨੂੰ ਯਾਦ ਕਰ ਕਰ ਰੋਇਆ ਕਰੇਗੀ, ਜੋ ਕਿ ਸਾਰੀਆਂ ਕੁੜੀਆਂ ਕਰਦੀਆਂ ਹਨ, ਕਿਉਂਕਿ ਜਦੋਂ ਮਾਪੇ ਛੁੱਟ ਜਾਂਦੇ ਹਨ ਤਾਂ ਉਦੋਂ ਦੁਨੀਆ ਛੁੱਟ ਜਾਂਦੀ ਹੈ। ਇਸ ਤਰ੍ਹਾਂ ਫਿਰ ਇਸ ਵੀਡੀਓ ਦੇ ਵਿੱਚ ਹਰ ਕੁੜੀ ਦੀ ਕਹਾਣੀ ਨੂੰ ਬਿਆਨ ਕੀਤਾ ਗਿਆ ਹੈ ਕਿ ਕੁੜੀਆਂ ਕਿਸ ਤਰ੍ਹਾਂ ਤੜਫਦੀਆਂ ਹਨ ਤੇ ਫਿਰ ਆਪਣੀਆਂ ਗਲਤੀਆਂ ਦੇ ਦੁਆਰਾ ਆਪਣੀ ਜ਼ਿੰਦਗੀ ਨੂੰ ਨਰਕ ਬਣਾ ਲੈਂਦੀਆਂ ਹਨ। ਤੇ ਦੂਸਰੇ ਪਾਸੇ ਭਰਾ ਦਾ ਵੀ ਮਰਨ ਹੋਇਆ ਪਿਆ ਹੁੰਦਾ ਹੈ ਕਿ ਜਦੋਂ ਉਸਨੇ ਭਾਵੇਂ ਉਸ ਦੀਆਂ ਯਾਦਾਂ, ਸੋਨੂੰ ਨੇ ਭਾਵੇਂ ਪ੍ਰੀਤ ਦੀਆਂ ਯਾਦਾਂ ਨੂੰ ਮਿਟਾ ਦਿੱਤਾ, ਭਾਵੇਂ ਉਸ ਦੀ ਘਰ ਦੇ ਵਿੱਚੋਂ ਇੱਕ ਇੱਕ ਚੀਜ਼ ਨੂੰ ਜਲਾ ਦਿੱਤਾ ਤੇ ਉਹਦਾ ਭੋਗ ਵੀ ਪਾ ਦਿੱਤਾ, ਪਰ ਕਦੇ ਵੀ ਦਿਲ ਦੇ ਵਿੱਚੋਂ ਉਸ ਨੂੰ ਕੱਢ ਨਹੀਂ ਸਕਦੇ ਗੇ ਮਾਪੇ ਤੇ ਉਸ ਦਾ ਭਰਾ, ਕਿਉਂਕਿ ਕਹਿੰਦੇ ਹੁੰਦੇ ਆ ਨਹੁੰਆਂ ਦੇ ਨਾਲੋਂ ਕਦੇ ਮਾਸ ਅਲੱਗ ਨਹੀਂ ਹੁੰਦਾ ਗਾ, ਮਾਸ ਕਦੇ ਵੀ ਨਹੀਂ ਟੁੱਟਦਾ ਗਾ। ਰੁੱਖ ਦੇ ਨਾਲੋਂ ਪੱਤੇ ਝੜ ਜਾਂਦੇ ਆ, ਪਰ ਫਿਰ ਵੀ ਦੁਬਾਰਾ ਪੱਤੇ ਉੱਗਦੇ ਆ। ਇਸੇ ਤਰ੍ਹਾਂ ਯਾਦਾਂ ਇੱਕ ਵਾਰੀ ਤਾਂ ਕੁਝ ਟਾਈਮ ਦੇ ਲਈ ਆਪਾਂ ਖਤਮ ਕਰ ਲੈਂਦੇ ਹਾਂ, ਪਰ ਜਦੋਂ ਫਿਰ ਇਹਨਾਂ ਤਿਉਹਾਰਾਂ 'ਤੇ ਫਿਰ ਯਾਦਾਂ ਹਰੀਆਂ ਹੋ ਜਾਂਦੀਆਂ ਹਨ, ਜਿਸ ਤਰ੍ਹਾਂ ਰੁੱਖ ਦੇ ਪੱਤੇ ਹਰੇ ਹੋ ਜਾਂਦੇ ਹਨ। ਸੋ ਇਸੇ ਤਰ੍ਹਾਂ ਇੱਕ ਸਾਈਡ ਭੈਣ ਤੜਫ ਰਹੀ ਹੈ ਤੇ ਦੂਸਰੀ ਸਾਈਡ ਭਰਾ ਤੇ ਮਾਪੇ ਤੜਫ ਰਹੇ ਹਨ। ਇਸ ਵੀਡੀਓ ਦੇ ਵਿੱਚ ਇਹ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਨੂੰ ਵੇਖਣ ਨੂੰ ਮਿਲੇਗਾ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੇ ਇਸ ਵੀਡੀਓ ਦੇ ਵਿੱਚ ਸਿਰਫ ਇਹੀ ਵਿਖਾਇਆ ਗਿਆ ਹੈ, ਹਰ ਇੱਕ ਕਰੈਕਟਰ ਦੀ ਐਕਟਿੰਗ ਬਹੁਤ ਜ਼ਿਆਦਾ ਸੋਹਣੀ ਹੈ ਤੇ ਬਸ ਇਹੀ ਵਿਖਾਇਆ ਗਿਆ ਹੈ ਕਿ ਜਦੋਂ ਕੁੜੀਆਂ ਗਲਤ ਸਟੈਪ ਚੱਕ ਲੈਂਦੀਆਂ ਹਨ ਤਾਂ ਫਿਰ ਉਹਨਾਂ ਦਾ ਜ਼ਿੰਦਗੀ ਦਾ ਰੋਣਾ ਪੱਲੇ ਪੈ ਜਾਂਦਾ ਹੈ ਅਤੇ ਜ਼ਿੰਦਗੀ ਉਹਨਾਂ ਦੀ ਨਰਕ ਬਣ ਕੇ ਰਹਿ ਜਾਂਦੀ ਹੈ ਅਤੇ ਉਹ ਚਾਹ ਕੇ ਵੀ ਕੁਝ ਨਹੀਂ ਕਹਿ ਸਕਦੀਆਂ ਕਿਸੇ ਨੂੰ, ਬਸ ਮਿੰਨਤਾਂ ਹੀ ਕੱਢ ਸਕਦੀਆਂ ਸਭ ਦੀਆਂ। ਮਿੰਨਤਾਂ ਹੀ ਕੱਢ ਕੱਢ ਕੇ ਉਹਨਾਂ ਦੇ ਸਾਰੇ ਮਾੜੇ ਮੋਟੇ ਕੋਈ ਕੰਮ ਕਰਦਾ ਹੈ, ਨਹੀਂ ਤਾਂ ਉਹਨਾਂ ਨੂੰ ਸਾਰੇ ਹੀ ਟਿੱਚ ਸਮਝਦੇ ਹਨ। ਇੱਥੋਂ ਤੱਕ ਕਿ ਮਾਪੇ ਵੀ ਉਹਨਾਂ ਨੂੰ ਤਿਆਗ ਦਿੰਦੇ ਹਨ। ਹੋਰ ਤਾਂ ਕਿਸੇ ਨੇ ਉਹਨਾਂ ਦਾ ਸਹਾਰਾ ਬਣਨਾ ਹੀ ਕੀ ਹੈ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you ਜੀ। ਆਪਾਂ ਤੁਹਾਡੇ ਲਈ ਇੱਦਾਂ ਦੀਆਂ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। Bye bye.